6, 7।
7 second ਬਾਈ, ਨੀਲੇ ਦਾ ਗਾਣਾ ਲਿਖਿਆ, ਕਹਿੰਦੇ 7 ਸਕਿੰਟਾਂ 'ਚ ਬੀਟ ਬਣ ਗਈ। ਪਰਲਿਆਂ ਦੇ ਕੋਠੇ ਸੁੱਟ ਦਿੰਦੇ ਆ, ਉਹਨਾਂ ਨੂੰ ਕਿਹੜਾ ਪਤਾ ਲੱਗਣਾ।
ਪਟ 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 ਪਟ, ਠਾ ਠਾ ਠਾ, ਆਹ ਪੰਜਾਂ ਪੰਜਾਂ ਵਾਲੇ ਸੀ।
12 ਵਾਲੀ ਚਾਹ।
ਮੈਨੂੰ ਗੰਨ ਜੀ ਲੈ ਦੀ ਤੇ ਫਿਰ ਭਾਵੇਂ ਤੂੰ ਹੀ ਆ ਜੀਂ ਅੱਗੋਂ।
ਓਏ ਓ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਵਲੌਗ 'ਚ ਜੀ। ਲੈ ਕੇ ਆਇਆ ਜੀ Diwali ਵਾਲੇ ਦਿਨ ਵਲੌਗ ਜੀ। ਤੇ ਅੱਜ ਮੰਨੂ ਭੈਣ ਵਾਸਤੇ ਬਣ ਰਹੇ ਗੁਲਗੁਲੇ, ਮੱਠੀਆਂ, ਪਕੌੜੇ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂਗੇ, ਉਹ ਜੋ ਬਣ ਗਈ ਉਦੋਂ ਦਿਖਾਵਾਂਗੇ, ਕਿਉਂਕਿ ਬਣ ਰਹੀ ਹੈ ਕੱਦੂ ਦੀ ਬਰਫੀ ਘਰੇ। ਤੇ ਸੋਇਆ ਚਾਪ, ਸੋਇਆ ਚਾਪ ਖਾਣ ਲੱਗੇ ਜੀ। ਕੀ ਬਣਨਾ?
ਰਬੜ ਦੇ ਉਹ ਚੱਕੀ ਉਹ ਪਈ।
ਇਹ ਤਾਂ ਮੈਂ ਬੰਨੂਗਾ। ਤਾਂ ਹਾਂਜੀ, ਮਿਲਦੇ ਹਾਂ ਜੀ ਫਿਰ ਤੁਹਾਨੂੰ ਅੱਗੇ ਵਲੌਗ 'ਚ ਜੀ। ਕੀ ਬਾਈ ਜੀ? jadu bai ਅੱਗੇ ਕਿੰਨੇ ਵਜੇ ਸੁੱਤੇ?
5 ਵਜੇ, 6 ਵਜੇ।
ਸਵੇਰ ਦੇ 5 ਵਜੇ ਅਸੀਂ ਸੁੱਤੇ ਤੇ 3 ਵਜੇ ਉੱਠੇ ਆ। ਧੱਕਾ ਵੀਰ ਜੀ, ਧੱਕਾ, ਸ਼ਰੇਆਮ ਧੱਕਾ। ਓਕੇ ਜੀ, ਲਓ ਜੀ, ਸੋਇਆ ਚਾਪ ਚੈੱਕ ਕਰੋ। ਇਹ ਗੁੱਲੂ ਗੁੱਲੂ ਪੂਰੀ ਜਾਨ ਨਹੀਂ। ਇਹ ਆ ਚੱਕ। ਮਿਲਦੇ ਆ ਖਾ ਕੇ, ਇਹਨਾਂ ਨੇ ਕਿਹੜਾ ਪੁੱਛਣਾ। ਲਓ ਬਈ ਮੇਰੇ ਮਿੱਤਰੋ, ਹੁਣ ਕਹਿੰਦੇ ਕਿੱਧਰ ਨੂੰ ਤਿਆਰੀ ਬਾਈ ਜੀ?
ਹੁਣ
ਕਿੱਧਰ ਨੂੰ?
ਨਹੀਂ।
ਕਿੱਧਰ ਨੂੰ?
ਨਹੀਂ।
ਇਹਦਾ ਭਰਾ ਬੁਰਜਾਂ ਕੰਨੀ ਤਿਆਰੀ ਖਿੱਚ ਲਈ ਆ। ਪਰੇ ਹਟੋ ਪਰੇ। ਤੇ ਕਦੋਂ ਮੁੜਾਂਗੇ? ਤੇ ਧੋਤੇ ਰਹਿ ਗਏ। ਬੁਰਜੇ ਜਾਣ ਦੀ ਸਲਾਹ ਸੀ ਪਰ ਨਹੀਂ ਜਾ ਸਕਦੇ। ਗੁੰਨੂ ਆਇਆ, ਗੁੰਨੂ ਪਟਾਕੇ ਸਾਡੇ ਉੱਥੇ ਆਈ ਪਏ। ਸ਼ਕਲ ਤਾਂ ਸੋਹਣੀ ਆਪਣੇ ਦੋਵਾਂ ਭਰਾਵਾਂ ਦੀ। ਕੁੜੀ ਸੈਂਟ ਕਿਉਂ ਇੰਨਾ ਲਾ ਗਿਆ? ਪਰਫਿਊਮ, ਸੈਂਟ ਵੀ ਨਹੀਂ, ਸੈਂਟ, ਪਰਫਿਊਮ। ਸੈਂਟ ਕਿਉਂ ਲਾ ਕੇ ਆਇਆ ਇੰਨਾ? ਓਏ ਮਿੱਤਰੋ, ਹੁਣ ਬਣਾਉਣ ਲੱਗੇ ਆ ਚਾਹ। ਲੋ ਬਈ ਮੇਰੇ ਮਿੱਤਰੋ, ਕਹਿੰਦੇ ਗੁਰਨਤਰ ਨਾਲ ਮਹਿਫਲਾਂ ਲੱਗੀਆਂ ਪਈਆਂ, ਵੀਰ ਜੀ, ਭੈਣ ਜੀ ਸਾਰੇ ਆਏ ਨੇ। ਰਾਤ ਨੂੰ ਤੱਕ ਨਾ।
ਹੋਰ। ਡੈਡੀ ਉੱਧਰ ਹੀ ਨਹੀਂ ਚਲਾਉਣ ਦਿੰਦੇ, ਆਪਾਂ ਇੱਧਰ ਚਲਾ ਹੀ ਸਕਦੇ।
ਜਦ ਵੇਲੇ ਆਈ ਬੇਟਾ ਸ਼ਾਟ, ਤਿੰਨ ਸ਼ਾਟ ਲੈਂਦੇ ਆ ਬਾਈ ਨੇ, ਚੱਲਦੇ ਆ ਪਟਾਕੇ ਟੁੱਕੇ ਲੈ ਕੇ ਆਉਂਦੇ ਆ।
ਆਪਾਂ ਇੱਧਰ ਚੱਲ ਜਾਂਗੇ।
ਰੱਬਾ ਸਾਡੀ ਜੋੜੀ ਕਦੇ ਨਾ ਤੋੜੀਂ।
ਮਾਰੂੰਗਾ ਰੱਖ ਕੇ।
ਇੱਧਰ, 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 ਇੱਧਰ ਛਿੱਤਰ ਪੈਣ ਵਾਲੇ ਆ।
ਇਹ ਕਿਆ ਹੁਆ? ਨਜ਼ਰ ਲਾ ਦੀ ਸਾਡੀ ਜੋੜੀ ਨੂੰ। ਭੂਆ ਵਾਸਤੇ ਚੱਲੀਆਂ ਲੋਹੜੀ, ਉਹ ਸੌਰੀ, ਲੋਹੜੀ ਨਹੀਂ। ਸਾਡੀ ਭੂਆ ਵਾਸਤੇ ਚੱਲੀ ਆ Diwali.
ਲੈਣ ਚੱਲੇ ਆਪਾਂ ਸਮਾਨ ਦੁਕਾਨ ਤੇ, ਤੇ ਉਹ ਤੋਂ ਇੱਥੋਂ ਤੱਕ ਆਏ ਆਪਾਂ ਸਕੂਟਰੀ ਤੇ, ਸਕੂਟਰੀ ਤੇ, ਸਕੂਟਰੀ ਤੇ।
ਲੋ ਬਈ, ਗਾਣਾ ਆ ਗਿਆ, ਗਾਣਾ ਆ ਗਿਆ, ਚੈੱਕ ਕਰੋ, ਗਾਣਾ ਆ ਗਿਆ।
ਲੋ ਬਈ ਮੇਰੇ ਮਿੱਤਰੋ, ਰੰਗੋਲੀ ਬਣਾਉਣ ਦੀ ਤਿਆਰੀ ਹੋ ਗਈ ਆ। ਇੱਧਰ ਦੀਵਿਆਂ ਦੀ ਫੋਟੋ ਵੀਡੀਓ ਪੈ ਰਹੀਆਂ ਨੇ ਤੇ ਬਾਈ ਜਾਦੂ ਵੀ ਆ ਗਿਆ ਮੋੜ ਤੇ।
ਕਹਿੰਦਾ।
ਬੰਦ ਲਾ ਛੇਤੀ, ਬੰਦ ਕਰ ਦੇ, ਬੰਦ ਕਰ ਦੇ ਛੇਤੀ, ਛੇਤੀ ਬੰਦ ਕਰ ਦੇ। ਸਿੱਟਾਂ ਦੇ ਸਟਿੰਗ ਜੀ ਨੂੰ, ਸਟਿੰਗ ਦੀ ਉਹ ਕਰ ਪਰ ਯਾਰ, ਸਟਿੰਗ ਨੂੰ ਸੈੱਟ ਰਹਿਣ ਦੇ, ਪਰੇ ਹੋ ਜਾ।
ਕਿਉਂ?
ਬੇਕਾਰ ਆ ਸਟਿੰਗ, ਨਾ ਪੀਆ ਕਰੋ। ਲੋ ਬਾਈ ਮੇਰੇ ਮਿੱਤਰੋ, ਜਾਦੂ ਬਾਈ ਆ ਗਏ। ਆਹ ਰੱਖੇ ਅੰਦਰ, ਧਿਆਨ ਨਾਲ ਸੁੱਟ ਦੇ।
ਠੀਕ ਹੈ, ਟੱਡੂ ਸਾ।
ਉਹ ਅੱਧੀ ਲੱਗੀ ਸੀ।
ਉਹ ਵਲ ਪੈ ਗਿਆ ਨਾ।
ਇੱਧਰ ਚੋਕੋ ਚੋਕੋ ਨਿਕਲ ਗਿਆ। ਇੱਧਰ ਦੀ ਆ, ਪਰੇ ਦੀ, ਪਰੇ ਦੀ, ਪਰੇ ਦੀ, ਪਰੇ ਦੀ, ਪਰ ਓਹੋ, ਇੱਧਰ ਦੀ ਆ, ਇੱਧਰ ਦੀ ਆ।
ਉਧਰੋਂ ਹੱਥ ਲਾਉਂਦੇ
ਓਹੋ ਬਾਈ ਮੇਰੇ ਮਿੱਤਰੋ, ਰੰਗੋਲੀ ਬਣਨ ਲੱਗੀ। ਆਰਟਿਸਟ ਲੋਕ ਆ ਗਏ ਨੇ, ਚੰਡੀਗੜ੍ਹ ਤੋਂ ਸੱਦੇ ਨੇ ਆਰਟਿਸਟ ਲੋਕ।
ਬਈ ਹੁਣ ਕੀ ਕਰਦੇ ਆ ਪੱਤੀਆਂ?
ਇੱਧਰ ਬਣ ਰਿਹਾ ਮੋਰ, ਦੇਖਦੇ ਆ।
ਅੱਛਾ।
ਹਾਂ, ਇੱਕ ਤਾਂ ਸੰਧਿਆ ਹੁੰਦਾ
6 ਵਾਲਾ ਲੇਟ ਹੁੰਦਾ।
ਬਾਈ, 7-8 ਵਜੇ ਸੌਂਦੇ ਆ।
ਮੈਂ ਸੱਚੀ ਬਹੁਤ 7-8 ਵਜੇ ਨਹੀਂ ਬਾਈ, ਇੱਕ ਦਿਨ 8:30 ਦਾ ਹੀ ਬਿਸਕੁਟ ਨਾਲੇ ਫਿਲਮ ਦੇਖਿਆ ਨਾ ਤੇ ਕਿਹੜੀ ਲਾਈਟ ਬੰਦ ਕਰ ਦੋ ਤੇ ਮੈਂ ਤਿਆਰ ਹੋ ਕੇ ਇੰਟਰਵਿਊ ਦੇਣ ਜਾਣਾ ਸੀ ਤੇ ਬਾਈ ਪਤਾ ਕੀ ਕਰ ਰਿਹਾ ਤੇ ਬਾਈ ਸੌਣ ਦੀ ਤਿਆਰੀ ਸੀ।
ਬਾਈ ਦੇ ਚਰਚੇ ਹੋ ਰਹੇ ਨੇ।
ਇਹ ਡਾਉਣੇ ਬਹੁਤ ਹਿਸਾਬ ਨਾਲ ਪੈਂਦੇ ਆ।
ਚਲੋ ਨਹੀਂ ਬਈ, ਇਹ ਪਤਾ ਕੀ ਕਰੇ ਬੰਦਾ, ਟਿੱਕੀ ਲਾ ਕੇ ਥੱਲੇ ਰੱਖ ਕੇ ਕੰਨੀਆਂ ਨੱਪ ਲੇ।
ਹੂੰ, ਫਿਰ ਅੰਦਰ ਹਵਾ ਭਰ ਜਾਂਦੀ ਫਿਰ ਅੰਦਰ ਜਿਹੜੀ ਅੰਦਰਲੀ ਹਵਾ ਹੁੰਦੀ ਆ।
ਕੰਨੀ ਹਵਾ ਅੰਦਰ ਹਵਾ ਭਰ ਜਾਂਦੀ ਆ, ਇਹ ਇੰਨਾ ਇੰਨਾ ਉੱਤੇ ਆ ਜਾਊਗਾ ਆਪੇ ਹੀ। ਫਿਰ ਇਹਨੂੰ ਫੜ ਕੇ ਤਾਂ ਲੈ ਜਾਓ, ਫਿਰ 2-3 ਸਕਿੰਟਾਂ ਬਾਅਦ ਫਿਰ ਤਾਂ ਨੂੰ ਛੱਡੋ, ਆਪੇ ਤਾਂ ਆ ਜਾਂਦਾ।
ਹਾਂ।
ਅਸੀਂ ਇੱਕ ਦਿਨ ਨਾ ਬਈ ਰਾਜੂ ਬਾਈ ਨੇ ਮਾਰਿਆ ਠੇਕਾ ਪੈਰਾਸ਼ੂਟਾਂ ਦਾ, 25-30 ਪੈਰਾਸ਼ੂਟ ਲੈ ਕੇ ਆਂਦੇ, ਉਹਦੇ ਚ 5 ਸਹੀ ਚਲਾਏ, ਬਾਕੀ ਸੜ ਗਏ।
ਹੂੰ। ਹਾਂ। ਬਾਕੀ
ਸੜ ਜਾਂਦੇ ਸੀਗੇ, ਸਾਨੂੰ ਵੱਲ ਹੀ ਨਹੀਂ ਸੀਗਾ।
ਬਹੁਤ ਔਖਾ ਉੜਦਾ ਤੇ ਮਾੜਾ YouTube ਤੇ ਵੇਖ ਲੈ ਕਿਵੇਂ ਚੱਲਦੇ ਆ।
ਤੇ ਹੁਣ ਨਹੀਂ, ਹੁਣ ਤਾਂ ਵੱਲ ਆ।
ਪਹਿਲਾਂ ਸਾਰੇ ਖੋਲਣਾ ਪਊਗਾ।
ਇਸ਼ਤਬਾਜ਼ੀਆਂ ਲਿਆਂਦੀਆਂ ਮੈਂ ਦੋ ਤਾਂ।
ਮੇਰੀ 30 ਸੈਕਟਰ ਦੇ ਵਿੱਚ ਨਾ ਸਕੂਟੀ ਖਰਾਬ ਹੋ ਗਈ। ਸਕੂਟੀ ਕੀ ਖਰਾਬ ਹੋ ਗਈ, ਮੇਰੀ ਚਾਬੀ ਗਵਾਚ ਗਈ ਸਕੂਟੀ ਦੀ। ਮੈਂ ਬਹੁਤ ਲੱਭੀ।
ਹਾਂ।
ਹੈਂਡਲ ਵੀ ਲੌਕ, ਪਹਿਲਾਂ ਤਾਂ ਮੈਂ ਉਹਦਾ ਹੈਂਡਲ ਦਾ ਲੌਕ ਤੋੜਤਾ ਆਪ ਹੀ।
ਹਾਂ।
ਹਾਂ ਵੀ ਹੈਂਡਲ ਲੌਕ ਤੋੜਤਾ ਮੈਂ।
ਹਾਂਜੀ।
ਘਕਾ ਕੇ ਮਾਰੀ ਚੰਗੀ ਤਰ੍ਹਾਂ। ਫਿਰ ਮੈਂ YouTube ਤੇ ਵੇਖਿਆ ਵੀ ਚਾਬੀ ਕੇ ਬਿਨਾਂ ਸਕੂਟੀ ਕੈਸੇ ਸਟਾਰਟ ਕरें।
ਫਿਰ
ਮੈਂ ਪੇਚਕਸ ਮੰਗਿਆ ਉੱਥੋਂ ਕਿਸੇ ਧੰਧਾਰਾ, ਮੈਂ ਖੋਲ ਕੇ ਕਰਕੇ ਬਾਈਪਾਸ ਚਾਬੀ ਵਾਲਾ ਸਿਸਟਮ ਤੇ ਚਾਬੀ।
लो जी, स्टार्टिंग धमाकेदार, धमाकेदार स्टार्टिंग करेंगे, धमाकेदार स्टार्टिंग, धमाकेदार दो ईंटें। ਆ ਫੜੀ। ਨਹੀਂ, ਵਲੌਗ ਨਹੀਂ ਬਈ, ਵਲੌਗ ਬਣਾ। ਫੋਟੋ ਉਹ ਨਹੀਂ।
ਥੋੜਾ ਜਿਹਾ ਪਾਸੇ ਰਹੋ ਜੀ।
ਭਈਆ ਥੱਲੇ ਵੀ ਚੱਲ ਆ, ਥੱਲੇ ਵੀ ਚੱਲੂਗਾ, ਪਰੇ ਹੋ ਜਾਓ ਜੇ।
ਥੱਲੇ ਵੀ ਚੱਲੂਗਾ ਇਹ, ਮਾੜਾ
ਰਾਜੂ ਮੰਮੀ, ਫੋਨ ਦੇ ਤੁਹਾਡਾ।
ਐਨੂੰ ਬਈ ਬਈ ਬਲੌਗ ਆ ਬਈ।
ਇਸ ਬਾਈ ਮੈਂ ਤੁਹਾਨੂੰ ਹੱਥ ਤੇ ਲਾ ਕੇ ਦਿਖਾਉਂਗਾ।
ਬਈ ਮੈਂ ਵੀ ਹੱਥ 'ਚ ਹੀ ਚਲਾਉਣੀ ਆ, ਮੈਂ ਵੀ ਹੱਥ 'ਚ ਹੀ ਚਲਾਉਣੀ ਆ।
ਚਲਾ ਚਲਾ, ਇਕੱਠੇ ਚਲਾਏ ਤੁਸੀਂ ਦੋਨੇ।
ਚਲਾਉਣੀ ਆ ਕਿਤੇ।
ਬਈ ਵੀਡੀਓ ਬਣਾਵਾਂਗੇ, ਮੈਂ ਲਾਉਂਗਾ ਬਈ।
ਤੂੰ ਵੀ ਲਾਈ ਅੱਗ ਪਹਿਲਾਂ ਵੀ।
ਚੱਲ ਇਕੱਠੇ ਲਾਉਣੇ ਆ। ਆ ਜਾ, ਇੱਕ, ਦੋ।
ਨਾ ਨਾ ਸ਼ਿਵੇ ਸ਼ਿਵੇ, ਨਾ ਨਾ ਨਾ, ਕਹਿਣਾ ਲਾ ਲਓ।
ਸ਼ਿਵਾ ਕਹਿੰਦੇ ਆ ਮੇਰੇ ਵੀਰੋ।
ਪਾਸੇ ਹੋ ਜਾਓ, ਪਾਸੇ।
ਟਾਕਾ ਮਾਰੋਗੇ ਨਹੀਂ, ਪਰੇ ਕਰ ਲਾ।
ਬਣਾਈ।
ਬਣੀ ਜਾਂਦੀ ਵੀਡੀਓ।
ਬੋਲ ਵਾਹਿਗੁਰੂ। ਸੀਟੀ ਵਾਲਾ ਪਰੇ ਹਟ ਜਾਓ, ਕੋਈ ਪਤਾ ਨਹੀਂ ਕਿੱਧਰ ਨੂੰ ਭੁੱਗ ਜੇ। ਵਲੌਗ ਵਲੌਗ ਔਨ ਰੱਖਿਓ।
ਗਏ ਪੈਸੇ।
ਨਹੀਂ।
ਓ ਮਾਈ ਗॉड।
ਹਾਏ ਹਾਏ।
ਇੱਥੇ ਕਰ, ਇੱਥੇ ਕਰ, ਇੱਥੇ ਕਰ।
ਪਰੇ ਹਟ ਜਾਓ।
ਬੰਬ ਨਾ ਚਲਾਓ।
ਇੱਕ ਇੱਕ ਤਾਂ ਬਈ ਇੱਕ।
ਬਾਲੀ ਆਵਾਜ਼ ਇਹਦੀ ਨਾ ਚਲਾਓ ਜੀ।
ਦੋ ਦੋ ਕੀ ਲਿਆਂਦੇ ਆ?
ਤੂੰ ਉੱਥੇ ਕਰਨਾ। ਹਾਂ, ਇਸ ਵਜੇ ਚਲਾਵਾਂਗੇ, ਠੀਕ ਹੈ, ਠੀਕ ਹੈ।
ਪਰੇ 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 ਪਰੇ।
ਇਹ ਐ ਨਹੀਂ ਚੱਲਣੀ, ਇਹ ਐ ਨਹੀਂ ਚੱਲਣੀ।
ਆ ਬੰਬ ਨਹੀਂ ਚਲਾਉਣਾ ਹੁਣ, ਮੈਂ ਤੁਹਾਨੂੰ ਦੱਸਤਾ। ਇਹ ਪੜਦੇ ਪਾੜ ਦੂ ਕਿੰਨਾ ਨਹੀਂ ਕਰਨਾ, ਹੋਰ ਹੀ ਕਰੀ ਬੈਠੇ ਆ। ਓਏ ਆ ਕਿਹਨੂੰ ਆਉਂਦਾ ਚਲਾਉਣਾ ਸਹੀ?
ਮੈਨੂੰ ਆਉਂਦਾ। ਮੈਨੂੰ ਵੀ ਆਂਦਾ। ਆ ਚਲਾ ਫਿਰ।
ਹਾਂ, ਉਹੀ ਚਲਾਇਓ ਜੇ ਇਹਨੂੰ।
ਥੋੜਾ ਵੀਡੀਓ ਸ਼ੂਟ ਬਾਅਦ ਚ ਕਰਨਾ।
ਐਂਡ ਤੇ ਚਲਾਵਾਂਗੇ।
ਇਹ ਤਾਂ ਬਹੁਤ ਟਾਈਮ ਲਾਊ ਚੱਲਣ ਤੇ, ਮੋਮਬੱਤੀ ਨਾਲ ਚੱਲੂ ਇਹ।
ਇਹ ਤਾਂ ਲੋਹੜੀ ਵੇਲੇ ਦਿਨ ਚੱਲੂਗੀ।
ਨਹੀਂ ਬਈ, ਇੱਕ ਹੋਰ ਸੀਖ ਲਿਓ।
ਪਟੜ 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 ਪਟੜ, ਠਾ ਠਾ ਠਾ। ਆ ਪੰਜਾਂ ਪੰਜਾਂ ਵਾਲੇ ਸੀ।
ਮੈਂ ਵੀ ਚਲਾਉਣਾ।
ਹੋਏ ਉਹ ਕਰੀ ਜਾਂਦੇ ਆ। ਉਹ ਇੱਕ ਦੂਜੇ ਉੱਤੇ ਸਿੱਟੀ ਜਾਂਦੇ ਸਾਹਮਣੇ ਗਰਾਊਂਡ 'ਚ।
ਬਾਜੀ ਚਲਾਉਣ ਨੂੰ ਰਹਿਣ ਵੀਡੀਓ ਬਣਾਈ ਇੱਕ ਮੇਰੀ।
ਗਲਤ ਕਰ ਲਿਆ ਸਵੇਰੇ, ਗਲਤ ਕਰ ਲਈ।
ਗਲਤ ਕਰ ਲਈ।
ਨਹੀਂ ਨਹੀਂ, ਗਲਤ। ਖੜ ਜਾ।
ਪਹਿਲਾਂ ਵਿੱਚ ਲਾ ਕੇ ਫੇਰ ਅੱਗ ਲਾਉਣੀ ਸੀ ਸ਼ਿਵੇ।
ਚੱਲ ਇਹਨੂੰ ਲੰਘਾ, ਇਹਨੂੰ ਲੰਘਾ।
ਪੁੱਠੀ ਲਾ ਲਈ।
ਬੰਦ ਕਰ ਲਾ ਕੇ ਭਜਾ ਕੇ ਭਜਾ ਦੇ।
ਉੱਠੇ ਦਾ ਤਾਂ ਕੋਈ ਚੱਕਰ ਨਹੀਂ।
ਅੰਦਰ ਨੂੰ ਲੱਗੂਗਾ ਬਈ, ਪਰ ਇਹਨਾਂ ਨੇ ਦਿੱਤੇ ਹੀ। ਪੈਰਾਸ਼ੂਟ ਹੀ ਗਲਤ ਬਣਿਆ, ਪੈਰਾਸ਼ੂਟ ਹੀ ਗਲਤ ਬਣਿਆ।
ਪੈਰਾ ਨੂੰ ਕੀ ਆ ਆ ਚੱਕ।
ਕਹਿੰਦੇ ਇੱਕ ਤਾਂ ਖਰਾਬ ਹੋ ਗਿਆ, ਹੁਣ ਦੂਜੇ ਦੀ ਵਾਰੀ ਆ ਗਈ।
ਮੈਂ ਵੀ ਆ।
ਇਹ ਕਾਹ ਤੋਂ ਐ ਬਣਾਉਂਦੇ ਜਦੋਂ ਉਹਨਾਂ ਨੂੰ ਪਤਾ ਵੀ।
ਬਾਈ ਕਾਗਜ਼ ਇਦਾਂ ਦਾ ਹੈ, ਕਰੀ ਜਾਂਦੇ।
ਓਏ ਓਏ, ਕਿੱਥੇ?
ਨਾ ਛੱਡ ਦੇ, ਛੱਡ ਦੇ ਨਿੱਕੂ।
ਲਾਈਟ ਤਾਂ।
ਤੂੰ ਵੀਡੀਓ ਨਾ ਹੁਣ
ਪਹਿਲਾਂ ਤਾਂ ਬਾਲੇ ਨੇ, ਹੱਥ ਨਾ ਮਾਰੋ। ਜਮਾਂ ਵਿਚਾਲੇ ਅੱਗ ਲਾ ਦੇ।
ਟਿੱਕੀ ਵੀਡੀਓ ਕਿ ਜਿਹੜੀ ਟਿੱਕੀ ਤਾਰ ਨਾ ਮਾਰ। ਓਏ ਹੁਣ ਨਾ ਜ਼ਿਆਦਾ ਨਾ ਲਾਇਓ ਜੀ, ਜ਼ਿਆਦਾ ਨਹੀਂ, ਹੱਥ ਨਾ ਲਾਇਓ ਜੀ।
ਇਹਨੂੰ ਫੜੀ ਰੱਖੋ।
ਫੋਟੋ ਵੀਡੀਓ ਨਹੀਂ ਨਹੀਂ, ਥੱਲੇ ਰੱਖੋ।
ਨਿਗੜੀ ਨਹੀਂ ਨਾ, ਨਿਗੜੀ ਆ। ਫਸਟ ਆਫ ਆਲ ਚੁੰਡਾ ਤੋਂ ਫੜੋ, ਚੁੰਡਾ ਤੋਂ।
ਚਾਰੇ ਚੁੰਡਾ ਦੇ ਫੜ ਲਓ। ਬਈ ਥੱਲੇ ਰੱਖ ਦੋ ਬਈ, ਉੱਤੋਂ ਛੱਡ ਦੋ। ਨਹੀਂ, ਉੱਤੋਂ ਹਜੇ ਨਾ ਛੱਡੋ, ਜਦੋਂ ਪਤਾ। ਖੜ ਜਾ ਗੁੱਲੂ, ਗੁੱਲੂ, 10 15 ਮਿੰਟ ਖੜ ਜਾ ਗੁੱਲੂ, 10।
ਬਈ ਲਾ ਲਓ ਮੇਰੇ ਨਾਲ ਸ਼ਰਤ, ਇਹ ਉੱਡੂਗਾ।
ਗਿਆ ਗਿਆ।
ਨਹੀਂ।
ਜਾਓ।
ਹਾਂ ਵੇ, ਹੁਣ ਹੁਣ ਖੰਭਾ ਜਾਊਗਾ।
ਉਸਤਾਦ ਨੇ ਡਾਇਆ। ਜਾ ਮੁੜੀ ਨਾ, ਮੁੜੀ ਨਾ, ਆ ਚੱਕ।
ਬਸ ਇਹਦਾ ਇੱਥੇ ਹੀ ਰਹਿ ਗਿਆ ਤੁਹਾਡਾ।
ਹਾਏ।
ਇੱਥੇ ਹੀ ਰਹਿ ਗਿਆ ਬਸ। ਨਹੀਂ, ਬਸ ਨਹੀਂ।
ਆ ਜਾਓ ਆਪਾਂ ਆਪਣੀ
ਜਾ ਸ਼ਿਵਾ, ਹੱਡੀਆਂ ਤੋੜਨਾ।
ਟੇਢਾ ਕਰ, ਟੇਢਾ। ਏ ਏ।
ਇਹ ਨਹੀਂ, ਇਹ ਲੰਘ ਜੂਗਾ। ਇਹ ਹਵਾ ਲੈ ਜੂਗਾ ਇਹਨੂੰ ਕੱਢ ਕੇ। ਹਵਾ ਨਹੀਂ ਜਾਣਾ ਇਹਨੇ, ਇਹਨੇ ਹਵਾ ਨਹੀਂ ਜਾਣਾ।
ਉਹ ਲੈ ਗਿਆ।
ਡਾਤਾ ਡਾਤਾ।
ਕਿੱਧਰ ਗਿਆ?
ਹਵਾ ਲੈ
ਸਾਈਡ ਤੇ ਨਿਕਲ ਗਿਆ।
ਉਹ ਚੱਲਿਆ। ਡੈਡੀ, ਆਪਣਾ ਐਕਸ਼ਨ।
ਮਸਾਈਲ ਚੜਾ ਸੀ ਉਧਰ, ਜਿੱਧਰ ਮੈਂ ਮਸਾਈਲ ਚੜਾ ਸੀ ਉਧਰ ਮੈਨੂੰ ਕਿੰਨੀ ਖੁਸ਼ੀ ਹੋਈ, ਮੈਨੂੰ ਪੈਰਾਸ਼ੂਟ ਤੇ ਇੰਨੀ ਖੁਸ਼ੀ ਹੋਈ ਆ।
ਤੂੰ ਚੰਦ ਤੇ ਉਤਰੀ।
ਆ ਚੱਕੋ ਪੈਸੇ, ਪਰੇ ਲੈ ਜਾ ਬੀੜੀ।
ਹਾਏ ਪਰਾ ਦੀਦੀ, ਪਰੇ ਪਟਾਖਾ ਹੋ ਜਾਂਦੀ ਸੈੱਟ ਪੀਣਾ। ਮੇਰਾ ਫੋਨ ਆ।
ਛੱਡ ਦੋ ਇਹਨੂੰ।
ਚਲਾਣਾ ਹੀ ਨਹੀਂ ਆਇਆ।
ਕਿੱਥੇ ਮੇਰਾ ਫੋਨ? ਪਤਾ ਨਹੀਂ ਆ ਰਿਹਾ ਗੁੱਲੂ ਕੋਲ।
ਉਹ ਕੱਢ ਲੈ ਇੱਕ ਹੋਰ।
ਬਹੁਤ ਦੂਰ ਗਿਆ ਹਨਾ, ਇਹ ਆ ਗਿਆ।
ਵੀਰ ਜੀ, ਉਹ ਚਲਾ ਦੋ।
ਸਾਲਾ ਝੁਰੀ ਜਾਂਦਾ ਵੀ ਉਹ ਤਾਂ ਕਿੱਥੇ ਗਿਆ ਤੇ ਮੈਂ ਇੱਥੇ।
ਲੈ।
ਬੀੜੀ ਪਟਾਕਾ ਚੱਲੂਗਾ।
ਇਹ ਤਾਂ ਚੱਲਿਆ ਹੀ ਨਹੀਂ।
ਮੰਮੀ, ਡੱਬੀ ਸਿੱਟੀ ਬੀੜੀ ਪਟਾਕਿਆਂ ਦੀ।
ਹਾਂ ਵੇਖ, ਬਾਈ ਜੀ ਡਰਦਾ ਪਟਾਕਾ।
ਬੀੜੀ ਪਟਾਕਣੀ।
ਗਿਆ ਅੰਦਰਲੇ ਘਰੇ।
ਬਈ ਇਹਦੀ
ਸਕੂਲ ਚ ਪਤਾ, ਸਕੂਲ ਚ
ਆ ਬਾਈ, ਆਨੰਦ ਮਾਨੋ ਇਹਦਾ, ਆਨੰਦ ਮਾਨੋ ਇਹਦਾ।
ਮੰਨਦੇ ਜੀ, ਮੰਨਦੇ ਜੀ, ਮੰਨਦੇ। ਆ ਚਲਾ ਸਿਵੇ, ਆਈ ਚਲਾਉਣ ਲੱਗਿਆ ਵੱਡਾ।
ਹਾਂ।
ਚਲਾ।
ਮੰਮਾ ਜੀ, ਪਟਾਕਾ ਚੱਲੀ ਜਾਂਦਾ। ਆਵੇ ਮੈਨੂੰ ਤੇ ਖਤਰਾ ਸੀ ਕਿੰਨੀ ਨਾ। ਆਵੇ ਹਾਏ, ਮੰਮੀ ਦੇ ਮੂੰਹ ਤੇ ਚਲਾਉਣਾ ਜੇ। ਮੰਮੀ ਤੇਰੇ ਕੋਲ ਕਿਆ ਹੁੰਦੀ ਤਾਂ ਫਿਰ ਕੀ ਆ?
ਪਟਾਕੇ ਲਿਆਏ ਨਾ?
ਕੁਛ ਚੁੱਕੀ ਆ।
ਕਿੰਨੇ ਲਿਆਇਆ ਪਟਾਕੇ ਜੀ ਇਹ?
ਇਹ ਆ ਲਿਆ।
ਇਹਨੂੰ ਅੱਗ ਲਾ ਦੋ, ਹੋਸ ਪਿਆ ਚੱਲੀ।
ਓਏ।
ਲਿਓ।
ਹੁਣ ਮੈਨੂੰ ਵੀ
ਨਹੀਂ, ਇਹ ਜਮਾਂ ਐਂਡ ਤੇ, ਜਮਾਂ ਐਂਡ ਤੇ। ਵੱਡਾ ਸੇਬਾ, ਵੱਡਾ ਸੇਬਾ, ਵੱਡਾ ਸੇਬਾ।
ਹੋਰ ਕੁਛ ਰਹਿ ਹੀ ਨਹੀਂ ਗਿਆ। ਸੇਬੇ ਨਹੀਂ ਚਲਾਉਣੇ ਵੀਰੇ, ਇਹਨੂੰ ਕਿ ਸੇਬੇ ਨਹੀਂ ਚਲਾਉਣੇ ਵੀਰੇ, ਇੰਨਾ ਖੜਕਾ
ਸੇਬਾ ਸੇਬਾ ਇੱਕ ਬਈ, ਇੱਕ ਇੱਕ ਇੱਕ
ਓਏ ਇਹ ਨਾ
ਕਰਦੇ ਆ।
ਇੱਕ ਇੱਕ।
ਚਲਾ ਇਹ। ਇਹ
ਪਰਲੇ ਦੇ ਕੋਠੇ ਸਿੱਟ ਦਿੰਦੇ, ਉਹਨਾਂ ਨੂੰ ਕਿਹੜਾ ਪਤਾ ਲੱਗਣਾ।
ਸੇਬੇ ਵੇਖ ਕਿੰਨਾ
ਬਈ ਪਰੇ ਆਇਆ, ਕਿਸੇ ਦੇ ਵੀ ਕੱਪੜਿਆਂ ਤੇ ਡਿੱਗ ਸਕਦਾ, ਮੈਂ ਤਾਂ ਸਿੱਟੂਗਾ ਇਹਨੂੰ।
ਚਪੇੜ ਵਾਂਗੂ ਪੈਂਦੀ।
ਤੇ ਪਰ ਇੱਥੇ
ਆਓ ਲੈ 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 ਲੈ।
ਬੱਲੇ
ਇਹ ਤੋਂ ਬਾਅਦ ਨਾ ਮੇਰੀ ਇਹ ਤੋਂ ਬਾਅਦ ਚੱਪਲ ਹੀ ਖੜਕਾ ਕਰ।
ਗਲੀਆਂ ਦੇ ਵਿੱਚ ਹਮਰ ਕੂਕਦੀ।
ਸ਼ੂਕ ਦੀ ਹੁੰਦੀ ਆ, ਕੂਕ ਦੀ ਨਹੀਂ ਹਾਲੇ।
ਖੜ ਜਾ।
ਇੱਕ ਦੇ ਦੇ।
ਇਹ ਤਾਂ
ਥੱਲੇ ਖਾਣਿਆ ਗੱਡੀ ਖੜੀ ਆ, ਉੱਤਰ ਛੱਡ ਦੇ।
ਖਾਣਿਆ ਆ ਮੰਮੀ ਦੇ ਮੂੰਹ ਤੇ ਚਲਾਊਗਾ। ਆ ਮੰਮੀ ਦੇ ਮੂੰਹ ਤੇ।
ਮਰ ਜਾਣਾ ਮੇਰੇ ਨਾਲ ਤੁਹਾਡਾ ਕੀ ਲੈਣਾ?
ਚੱਲ ਮੇਰੀ ਗੱਲ ਸੁਣ, ਆ ਨਵੇੜ ਕੰਮ,
ਖੜ ਜਾ, ਖੜ ਜਾ, ਇਕੱਠੇ ਇਕੱਠੇ।
ਸਿੱਖਾ ਸਿੱਖਾ ਸਿੱਖਾ।
ਆ ਨਵੇੜ ਕੰਮ।
ਹਾਏ ਨਿਬੇੜੋ ਨਿਬੇੜੋ ਜੇ ਬਸ ਤੇ ਕੋਈ ਨਾ ਵਿੱਚ ਆਇਓ।
ਗੁੱਲੂ ਚਲਾ ਕੇ ਆਉਂਦਾ ਹੁਣ ਇੱਕ।
ਮੈਨੂੰ ਚਲਾਉਣ ਦਾ ਨਹੀਂ, ਮੈਨੂੰ ਹੀ ਜਾਣ ਦੋ।
ਦਵਾਈ ਆ ਤੂੰ ਮਾਰ ਕਰ ਦਵਾਈ ਆ।
ਨਹੀਂ ਮੈਂ ਹਟ ਜਾ। ਆ ਵੇ ਆ ਮੰਮੀ ਦੇ ਮੂੰਹ ਤੇ।
ਓਏ ਤੇਰੇ ਹੱਥ 'ਚ ਚੱਲ ਜਾਣਾ ਇਹ ਤਾਂ ਪਿੱਦੂ ਹੀ ਆ, ਪਰ ਨੌ ਦਾ ਹਿਲਾ ਦੂਗਾ ਤੇਰਾ ਇਹ।
ਨਹੀਂ, ਇਹ ਪ੍ਰੋਸੈਸ ਲੈਂਦਾ ਬਈ।
ਹਾਂ
ਗੰਨੂ ਵਰਗਾ ਤੇ ਚੌਕੋ ਵਰਗਾ ਨਾ।
ਚੁੱਪਚਾਪ ਐ ਜੇ ਛੱਡ ਦੇਣੇ ਗੁੱਲੂ ਦੇ ਕੋਲੇ।
ਓਏ
ਮੈਂ ਕੀ ਲੈਣਾ, ਮੈਂ ਤਾਂ ਭੱਜ ਪਿਆ ਹੁਣ ਉੱਥੋਂ।
ਲੈ ਨਹੀਂ ਵਧੀਆ ਬਣਾਈ ਚੰਗਾ ਲਾਸਟ ਵੀਡੀਓ ਇਹ ਨਾਲ ਲਿਆ ਕਰ ਤੁਸੀਂ।
ਤਾਂ ਹਾਂਜੀ, ਹੁਣ ਚੱਲੇ ਆਪਾਂ ਘਰੇ ਤੇ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ ਨੂੰ ਐਂਡ। ਬਸ ਇਹ ਤੋਂ ਬਾਅਦ ਘੰਟੇ 4 5 6 7 ਪਬਜੀ ਖੇਡਾਂਗੇ।
ਚੌਥਾ ਬੰਦਾ ਲੈ ਕੇ ਆਓ ਇੱਥੇ ਯਾਰ, ਟੀਮ ਬਣੇ ਨਾ ਜਦੋਂ।
ਚੌਥਾ ਬੰਦਾ ਬਈ, ਚੌਥਾ ਬੰਦਾ ਬਈ, ਫਿਰ ਮੈਂ ਖੇਡ ਲਾਂ ਰਾਜੂ ਮੰਮੀ ਵਾਲੇ ਫੋਨ ਤੋਂ।
ਵੈਸੇ ਤਾਂ ਇਹ ਦੋਵਾਂ ਵਰਗੇ ਹੈਗੇ ਆ ਆਪਣੇ ਨਾਲ।
ਹਾਂ,
ਨਹੀਂ, ਆਪਾਂ ਇੱਕ ਬੰਦਾ ਰੈਂਡਮ ਖਿਲਾ ਲਾਂਗੇ ਨਾ ਕੋਈ ਆਉਣੀ।
ਜਿਹੜੀ ਗੰਨ ਉਹ ਆ ਉਲਝੀ ਜੀ ਹੋਈ ਗੰਨ ਕਿਹੜੀ ਆ ਉਹ ਹੈਂ, ਉਹ ਜਿਹੜੀ ਐਂ ਘੁੱਕ ਕੇ ਕਿਹੜੀ ਹਾਥੀ ਜਿਹਾ ਬਣ ਜਾਂਦਾ ਜਿਹੜਾ
ਉਹ ਹਲਦੀ ਜਿਹੀ ਹੋਈ ਨਹੀਂ ਕਿ ਮਸ਼ੀਨ ਆ, ਮਸ਼ੀਨ ਆ। ਇੱਕ ਤਾਂ ਮੇਰੇ ਕੋਲ ਆ,
ਉਹ ਹੈਗੀ ਆ P90 ਆ।
ਜਿਹੜੀ ਆਪਾਂ ਉਦੋਂ ਖੇਡੇ ਸੀ ਰੂਮ ਦੇ ਵਿੱਚ। ਹੈਗਾ ਰੂਮ ਆ ਤੇਰੇ ਕੋਲੇ?
ਮੇਰੇ ਕੋਲ ਪਿਆ ਇੱਕ ਬਈ,
ਹੈਂ,
ਮੇਰੇ ਕੋਲ ਰੂਮ ਬਹੁਤ ਪਏ।
ਮੇਰੇ ਕੋਲ ਵੀ ਆ ਗਿਆ ਇੱਕ ਨਵਾਂ। ਮੈਂ ਕੱਪੜੇ ਵੀ ਖੋਲ ਲਏ।
ਉਹ ਮੈਨੂੰ ਗੰਨ ਜੀ ਲੈ ਦੀ ਤੇ ਫਿਰ ਭਾਵੇਂ ਤੂੰ ਹੀ ਆ ਜੀ ਅੱਗੋਂ, ਠੀਕ?
ਓਏ ਉਹ ਓਪਨ ਗੁੱਲੂ ਨੂੰ, ਗੁੱਲੂ ਨੂੰ ਓਪਨ ਦਾ ਚੈਲੰਜ।
ਕਿਉਂਕਿ ਉਹ ਹੈੱਡ ਤੇ ਉਹਦਾ ਸ਼ਾਟ ਪਿਆ ਨਾ, ਉਹ ਨੇੜਿਓਂ ਤਾਂ ਖਾ ਜਾਂਦੀ ਹੈ ਨਾ। ਇੱਕ ਊਜੀ ਨੇੜਿਓਂ ਖਾ ਜਾਂਦੀ, ਊਜੀ ਰੱਖ ਲੈ ਤੂੰ ਤਾਂ ਉਹਦੇ ਨਾਲ ਤਾਂ।
ਉਹ ਤਾਂ ਬਹੁਤ ਗੰਦੀ ਸੀ।
ਊਜੀ ਤਾਂ ਨਾ ਨੇੜਿਓਂ ਖਾ ਜਾਂਦੀ ਆ।
ਨਹੀਂ ਨਹੀਂ, ਓਏ ਮੈਨੂੰ ਤਾਂ ਹਾਸਾ ਆਈ ਜਾਂਦਾ, ਗੁੱਲੂ ਝਾਕਦਾ ਕਿਵੇਂ ਸੀ ਮੇਰੇ ਕੰਨੀ।
ਤੁਸੀਂ ਪਤਾ ਕੱਲ ਕਾਹਤੋਂ ਛੇ ਤੋਂ ਹਾਰਦੇ ਸੀ?
ਆ ਤਾਂ ਮੇਰੇ ਗੰਨ ਸਹੀ ਨਹੀਂ ਸੀਗੀ ਫਿਰ।
ਤੁਸੀਂ ਸਕਾਰ ਲੈ ਲਈ ਫਿਰਦੇ ਰਹੇ।
ਹੋਰ ਸਕਾਰ ਲੈ ਕਰਦੀ ਨਹੀਂ ਸੀ ਬਸ।
ਚੱਲ ਮਿਲਦਾ ਤੈਨੂੰ ਘਰੇ ਆ ਕੇ।
6 7 ਹੋ ਗਿਆ ਗਾਣਾ ਰੈਡੀ।
ਤੂੰ ਗੱਲ ਮੰਨ ਹੀ ਕਰਿਆ ਨਾ ਬਈ।
7।
ਲੈ
ਵਾਹ ਬਈ ਵਾਹ ਬਈ ਵਾਹ, 7 ਸਕਿੰਟ ਲਾਏ ਬਈ ਪੂਰੇ ਪੂਰੇ।
ਪੂਰਾ ਯਾਰ।
ਬਾਈ ਨੀਲੇ ਦਾ ਗਾਣਾ ਲਿਖਿਆ, ਕਹਿੰਦੇ 7 ਸਕਿੰਟਾਂ 'ਚ ਬੀਟ ਬਣ ਗਈ।
ਗਾਉਂਦਾ ਕਿਵੇਂ ਆ?
ਬਾਈ ਇਹਨੂੰ ਸਾਈਡ ਕਰਿਓ, ਇਹਨੂੰ ਸਾਈਡ ਕਰਿਓ, ਸਾਈਡ ਕਰਿਓ ਮਾੜਾ ਜਿਹਾ।
ਠੀਕ ਹੈ ਬਈ ਕੰਮ।
ਐਂਡ ਦੱਸਦਾ ਬਾਈ ਸੁਣਨਿਆ ਕੀ 5 ਟੂ ਕਿੰਨੇ ਸਟਾਰ ਦੋਗੇ ਬਾਈ?
ਤੇਰੇ 9 ਤੋਂ 10।
9 ਚ 10, ਠੀਕ ਹੈ। ਤੁਹਾਡੇ ਸਟਾਰ ਕਿੰਨੇ ਆ?
ਸੋਨਾ ਲੈ ਵੀ ਮਿੱਤਰਾ, 12 ਵਾਲੀ ਚਾਹ, 12 ਵਾਲੀ ਚਾਹ ਬਣਨ ਲੱਗੀ ਆ। ਤੇ ਉਦੋਂ ਬਾਅਦ ਚ ਬਣਾਵਾਂਗੇ 2-2:30 ਵਜੇ, ਫਿਰ ਪੈ ਜਾਂਗੇ, 4-5 ਵਜੇ ਪੈ ਜਾਂਗੇ। ਫਿਰ ਕੱਲ੍ਹ ਨੂੰ ਗਾਣਾ ਫਿਰ ਖਾਵਾਂਗੇ ਆਪਾਂ। ਤੇ ਜੁੜੇ ਰਿਹਾ ਕਰੋ ਵਲੌਗਾਂ ਦੇ ਨਾਲ, ਪਿਆਰ ਦਿਆ ਕਰੋ। ਰੈਗੂਲਰ ਵਲੌਗ ਪਾਉਣ ਲੱਗ ਗਏ ਹਾਂ ਆਪਾਂ। ਤੇ ਛੇਤੀ ਚੱਲਦੇ ਹਾਂ ਫਿਰ ਆਪਾਂ ਬਾਈ ਜਾਦੂ ਕੋਲੇ, ਬਾਈ ਜਾਦੂ ਦਾ ਸਿਸਟਮ ਸਾਰਾ ਦਿਖਾਵਾਂਗੇ ਆਪਾਂ, ਕਿ ਸਟੂਡੀਓ ਵਗੈਰਾ ਸਾਰਾ ਦਿਖਾਵਾਂਗੇ। ਤੇ ਮਿਲਦੇ ਹਾਂ ਫਿਰ ਚਾਹ ਚੂ ਬਣਾ ਕੇ।